ਮੇਰਾ ਨਾਮ ਰਤਨ ਹੰਸ, ਸੰਯੁਕਤ ਮੁੱਖ ਸੰਚਾਲਕ, ਭਾਰਤੀਆ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰ ਭਾਰਤ। ਅੱਜ ਦੀ ਜਿਹੜੀ ਵਿਸ਼ੇਸ਼ ਮੀਟਿੰਗ ਹੈ, ਉਹ ਜਿਹੜੀ ਤਿੰਨ ਮਾਰਚ ਨੂੰ ਗੱਲ ਸ਼ੁਰੂ ਕੀਤੀ ਸੀ, ਤਿੰਨ ਮਾਰਚ ਨੂੰ ਸੋਲਾਂ ਸਤਾਰਾਂ ਸੰਗਠਨਾਂ ਨੇ ਰਲ ਕੇ ਡੀਸੀ ਸਾਹਿਬਾ ਜੀ ਨੂੰ ਮੈਮੋਰੰਡਮ ਦਿੱਤਾ ਸੀ ਕਿ ਵੀਰ ਕੁਸ਼ਰਾਜ ਜੀ ਜਿਹੜੇ ਜਨਰਲ ਮੈਨੇਜਰ ਸਨ ਪਾਵਨ ਵਾਲਮੀਕੀ ਤੀਰਥ ਤੇ, ਉਹਨਾਂ ਨੂੰ ਅਠਾਰਾਂ ਮਹੀਨਿਆਂ ਬਾਅਦ ਜਬਰੀ ਤੌਰ ਤੇ ਟਰਮੀਨੇਟ ਕਰ ਦਿੱਤਾ। ਕਿਉਂ ਕੀਤਾ? ਉਸ ਦਾ ਜਿਹੜਾ ਕਾਰਨ ਹੈ ਉਹ ਇਹ ਹੈ ਕਿ ਵੀਰ ਕੁਸ਼ਰਾਜ ਜੀ ਪਾਵਨ ਵਾਲਮੀਕੀ ਤੀਰਥ ਦਾ ਸੁੰਦਰੀਕਰਨ ਚਾਹੁੰਦੇ ਸਨ। ਉਸ ਕਰਕੇ ਉਹ ਪਾਵਨ ਵਾਲਮੀਕੀ ਤੀਰਥ ਦੀ ਹੱਦਬੰਦੀ ਕਰਨਾ ਚਾਹੁੰਦੇ ਸਨ, ਚਾਰੇ ਤਰਫ ਚਾਰ ਦੀਵਾਰੀ ਕਰਵਾਉਣਾ ਚਾਹੁੰਦੇ ਸਨ, ਕਿਉਂਕਿ ਉੱਥੇ ਜਿਹੜੇ ਲੋਕ ਛੋਟੇ ਛੋਟੇ ਮੰਦਰ, ਛੋਟੇ ਛੋਟੇ ਜਗ੍ਹਾਵਾਂ ਬਣਾ ਕੇ ਪਰਿਵਾਰ ਉੱਥੇ ਜਿਹੜੇ ਰਹਿ ਰਹੇ ਨੇ, ਉਹ ਲੋਕ ਚੱਪਲਾਂ ਪਾ ਕੇ ਪਰਿਕਰਮਾ 'ਚ ਜਾਂਦੇ ਨੇ, ਮਾਲ ਡੰਗਰ ਆਪਣਾ ਬੰਨ੍ਹਦੇ ਨੇ, ਉਹ ਛੱਡ ਦਿੰਦੇ ਨੇ ਔਰ ਆਪਣੇ ਗ੍ਰਹਿਸਥ ਦੇ ਕਾਰੋਬਾਰ ਕਰਦੇ ਨੇ, ਜਿਹਦੇ ਕਰਕੇ ਪਾਵਨ ਵਾਲਮੀਕੀ ਤੀਰਥ ਦੀ ਜਿਹੜੀ ਮਰਿਆਦਾ ਉਹ ਆਏ ਦਿਨ ਭੰਗ ਹੁੰਦੀ ਹੈ। ਇਸ ਕਰਕੇ ਵੀਰ ਕੁਸ਼ਰਾਜ ਜੀ ਜਨਰਲ ਮੈਨੇਜਰ ਜਿਹੜੇ ਬਾਖੂਬੀ ਆਪਣਾ ਕੰਮ ਕਰ ਰਹੇ ਸਨ, ਉਹਨਾਂ ਨੇ ਬੜੇ ਵਧੀਆ ਕੰਮ ਪਾਵਨ ਵਾਲਮੀਕੀ ਤੀਰਥ ਤੇ ਕੀਤੇ ਨੇ। ਉਹਨਾਂ ਨੇ ਉੱਥੇ ਕੜਾਹ ਪ੍ਰਸ਼ਾਦ ਦੀ ਰਵਾਇਤ ਸ਼ੁਰੂ ਕੀਤੀ। ਉਹਨਾਂ ਨੇ ਸ਼ਰਾਈਨ ਬੋਰਡ ਜਿਹੜੇ ਪਾਵਨ ਵਾਲਮੀਕੀ ਤੀਰਥ ਸਥਲ ਦੇ ਉਹ ਰੋਡ ਤੇ ਲਗਵਾ ਕੇ ਸਾਈਨ ਬੋਰਡ ਲਗਵਾਏ ਤਾਂ ਕਿ ਪਾਵਨ ਵਾਲਮੀਕੀ ਤੀਰਥ ਇੱਧਰ ਨੂੰ ਆ। ਔਰ ਉਹਨਾਂ ਦੇ ਹੀ ਟਾਈਮ ਪੀਰੀਅਡ ਦੇ ਵਿੱਚ ਪਨੋਰਮਾ ਦੀ ਸਟੈਬਲਿਸ਼ਮੈਂਟ ਹੋਇਆ, ਉੱਥੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੀਆਂ ਸ਼ਿਕਸ਼ਾਵਾਂ ਦਾ ਪ੍ਰਚਾਰ ਪ੍ਰਸਾਰ ਕੀਤਾ ਜਾਂਦਾ। ਇਸ ਕਰਕੇ ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਵੀਰ ਕੁਸ਼ਰਾਜ ਜੀ ਕਰ ਰਹੇ ਸਨ, ਉਹਨਾਂ ਨੇ ਇਸ ਸੁੰਦਰੀਕਰਨ ਦੇ ਰਾਹ 'ਚ ਰੋੜਾ ਬਣੇ। ਉਹਨਾਂ ਨੇ ਸਰਕਾਰ ਨੂੰ ਗੁੰਮਰਾਹ ਕਰਕੇ ਗਲਤ ਝੂਠੀਆਂ ਐਪਲੀਕੇਸ਼ਨਾਂ ਦੇ ਕੇ ਵੀਰ ਕੁਸ਼ਰਾਜ ਜੀ ਨੂੰ ਜਨਰਲ ਮੈਨੇਜਰੀ ਦੇ ਅਹੁਦੇ ਤੋਂ ਹਟਾਇਆ। ਗੱਲ ਅੱਜ ਇਹ ਆ, ਜਿਹੜਾ ਵੀ ਜਨਰਲ ਮੈਨੇਜਰ ਆਏਗਾ ਅਸੀਂ ਉਹਦੀ ਗੱਲ ਕਰਾਂਗੇ। ਜਨਰਲ ਮੈਨੇਜਰ ਉਹ ਚਾਹੀਦਾ ਆ ਜਿਹਨੂੰ ਪਾਵਰ ਮਿਲੇ। ਘੱਟ ਤੋਂ ਘੱਟ ਜਿਹੜੇ ਵੀ ਸ਼ਰਾਈਨ ਬੋਰਡ ਪੰਜਾਬ 'ਚ, ਪੰਜਾਬ ਤੋਂ ਬਾਹਰ ਜਿਹੜੇ ਬਣੇ, ਹਿਮਾਚਲ 'ਚ ਬਣੇ ਨੇ, ਜੇ ਐਂਡ ਕੇ ਬਣੇ ਨੇ, ਉਹਨਾਂ ਦੇ ਜਿਹੜੇ ਜੀਐਮ ਨੇ ਉਹਨਾਂ ਨੂੰ ਐਸਡੀਐਮ ਦੀ ਪਾਵਰ ਦਿੱਤੀ ਜਾਂਦੀ ਹੈ। ਉਹਨਾਂ ਦੇ ਜੀਐਮ ਨੂੰ ਉੱਥੇ ਰਿਹਾਇਸ਼ ਮੁਹੱਈਆ ਕਰਾਈ ਜਾਂਦੀ ਹੈ। ਉੱਥੇ ਦੇ ਜੀਐਮ ਨੂੰ ਮਤਲਬ ਕਿ ਸਿਕਿਉਰਿਟੀ ਗਾਰਡ ਪ੍ਰਦਾਨ ਕੀਤੇ ਜਾਂਦੇ, ਸਿਕਿਉਰਿਟੀ ਗਾਰਡ ਸਿਕਿਉਰਿਟੀ ਗਾਰਡ ਦਿੱਤੇ ਜਾਂਦੇ ਨੇ। ਇਸ ਕਰਕੇ ਇਹ ਜਿਹੜਾ ਵੀਰ ਕੁਸ਼ਰਾਜ ਜੀ ਆ ਜਾਂ ਹੋਰ ਵੀ ਜਿਹੜੇ ਇੱਥੋਂ ਲੱਗ ਚੁੱਕੇ ਨੇ ਜਨਰਲ ਮੈਨੇਜਰ ਆਉਣਗੇ, ਉਹਨਾਂ ਨੂੰ ਕੋਈ ਸਿਕਿਉਰਿਟੀ ਨਹੀਂ, ਕੋਈ ਰਿਹਾਇਸ਼ ਨਹੀਂ। ਉਹਨਾਂ ਨੂੰ ਜਿਹੜਾ ਵੀ ਸਮਾਜ ਦਾ ਜਿਹੜਾ ਵੀ ਛੁੱਟ ਭਈਆ ਲੀਡਰ ਆਂਦਾ, ਉਹ ਉੱਥੇ ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ ਉਹ ਉੱਥੇ ਦੀ ਮਰਿਆਦਾ ਭੰਗ ਕਰਦਾ। ਦੂਸਰੇ ਕੋਈ ਵੀ ਸਮਾਜ ਦੇ ਲੀਡਰ ਨਹੀਂ ਮਰਿਆਦਾ ਭੰਗ ਕਰਦੇ। ਇਹ ਵਾਲਮੀਕੀ ਸਮਾਜ ਜਿਹੜੇ ਨੇਤਾ ਲੋਕ ਨੇ, ਇਹ ਉੱਥੇ ਦੀ ਮਰਿਆਦਾ ਭੰਗ ਕਰਦੇ ਨੇ। ਇਸ ਕਰਕੇ ਸਮਾਜ 'ਚ ਬਾਰ-ਬਾਰ ਰੋਸ ਪਾਇਆ ਜਾ ਰਿਹਾ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਵੀਰ ਕੁਸ਼ਰਾਜ ਜੀ ਨੂੰ ਫੌਰੀ ਤੌਰ ਤੇ ਬਹਾਲ ਕੀਤਾ ਜਾਵੇ ਔਰ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ, ਉਹਨਾਂ ਨੂੰ ਕੋਈ ਗੱਡੀ ਦਾ ਸਾਧਨ ਦਿੱਤਾ ਜਾਵੇ ਔਰ ਉਹਨਾਂ ਨੂੰ ਰਿਹਾਇਸ਼ ਦਿੱਤੀ ਜਾਵੇ, ਤਾਂ ਕਿ ਉਹਨਾਂ ਨੂੰ ਐਸਡੀਐਮ ਦੀ ਪਾਵਰਾਂ ਦਿੱਤੀਆਂ ਜਾਣ, ਤਾਂ ਕਿ ਉਹ ਖੁੱਲ੍ਹੇ ਤੌਰ ਤੇ ਪਾਵਨ ਵਾਲਮੀਕੀ ਤੀਰਥ ਦਾ ਵਿਕਾਸ ਤੇ ਡਿਵੈਲਪਮੈਂਟ ਕਰ ਸਕਣ, ਉੱਥੇ ਦੀ ਮਰਿਆਦਾ ਤੇ ਅਨੁਸ਼ਾਸਨ ਤੇ ਵਿਵਸਥਾ ਨੂੰ ਕਾਇਮ ਕਰ ਸਕਣ। ਇਸ ਕਰਕੇ ਜਿਹੜਾ ਵੀ ਜਨਰਲ ਮੈਨੇਜਰ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਜਿਹੜਾ ਵੀ ਆਏਗਾ, ਉਹ ਇੱਦਾਂ ਹੀ ਆਏ ਦਿਨ ਮਰਿਆਦਾ ਭੰਗ ਹੁੰਦੀ ਰਹੇਗੀ, ਉਹਨੂੰ ਕੰਮ ਨਹੀਂ ਕੀਤਾ ਕਰਨ ਦਿੱਤਾ ਜਾਏਗਾ। ਬੇਸ਼ੱਕ ਸਭ ਤੋਂ ਪਹਿਲਾਂ ਉਹਨੂੰ ਬੁੱਕੇ ਤੇ ਦਿੱਤੇ ਜਾਣਗੇ, ਉਹਨੂੰ ਸਰੋਪੇ ਤੇ ਪਾਏ ਜਾਣਗੇ, ਪਰ ਉਹਨੂੰ ਕੰਮ ਨਹੀਂ ਕਰਨ ਦਿੱਤਾ ਜਾਏਗਾ। ਅੱਜ ਪਾਵਨ ਵਾਲਮੀਕੀ ਤੀਰਥ ਤੇ ਦੋ ਤਿੰਨ ਧੜਿਆਂ ਦੇ ਵਿੱਚ ਵਰਚਸਵ ਦੀ ਲੜਾਈ ਆ। ਹਰ ਬੰਦਾ ਚਾਹੁੰਦਾ ਕਿ ਜਿਹੜਾ ਜੀਐਮ ਲੱਗੇ, ਉਹ ਸਾਡੇ ਇਸ਼ਾਰੇ ਤੇ ਨੱਚੇ। ਇਸ ਕਰਕੇ ਜੀਐਮ ਨੂੰ ਸਟਰੋਂਗ ਬਣਾਉਣ ਦੀ ਲੋੜ ਹੈ। ਜਿਹੜਾ ਵੀ ਜੀਐਮ ਆਏ, ਉਹ ਸਟਰੋਂਗ ਹੋਵੇ, ਉਹਨੂੰ ਸਾਰੀਆਂ ਸੁਵਿਧਾਵਾਂ ਮੁਹੱਈਆ ਕੀਤੀਆਂ ਜਾਣ ਔਰ ਪਾਵਨ ਵਾਲਮੀਕੀ ਤੀਰਥ ਦਾ ਜਿਹੜਾ ਸੌਂਦਰੀਕਰਨ ਹੈ, ਉਹ ਵਿਸ਼ਵ ਵਿਆਪੀ ਕੀਤਾ ਜਾਵੇ। ਇਹਨਾਂ ਸ਼ਬਦਾਂ ਨਾਲ ਸਾਰਿਆਂ ਦਾ ਧੰਨਵਾਦ। ਜੈ ਵਾਲਮੀਕੀ, ਜੈ ਰਤਨਾਕਰ, ਜੈ ਸੰਵਿਧਾਨ।
ਨਹੀਂ, ਹੁਣ ਤੁਸੀਂ ਜਿਹੜੇ ਟਰਮੀਨੇਟ ਕੀਤੇ ਗਏ ਖੁਸ਼ਰਾਜ ਜੀ ਜੀਐਮ ਜਿਹੜੇ ਉੱਥੋਂ ਦੇ ਸੀ, ਉਹਨਾਂ ਵਾਸਤੇ ਕੀ?
ਤਿੰਨ ਮਾਰਚ ਨੂੰ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਸੀ ਸਾਰੇ ਸੰਤ ਸਮਾਜ ਨੇ ਔਰ ਵੱਖ-ਵੱਖ ਸੰਗਠਨਾਂ ਨੇ, ਔਰ ਡੀਸੀ ਸਾਹਿਬ ਨੇ ਉਹ ਮੈਮੋਰੰਡਮ ਲੈ ਲਿਆ। ਉਸ ਤੋਂ ਬਾਅਦ ਉਹਨਾਂ ਨੇ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਪ੍ਰਸ਼ਾਸਨ 'ਚ ਸਾਨੂੰ ਸੱਤ ਤਰੀਕ ਨੂੰ ਮੈਸੇਜ ਘੱਲਿਆ ਸੀ ਵੀ ਤੁਸੀਂ ਆਓ, ਸਾਡੇ ਨਾਲ ਸਾਡੀ ਗੱਲ ਸੁਣੋ। ਔਰ ਉਹਨਾਂ ਨੇ ਬੇਨਤੀ ਕੀਤੀ ਪ੍ਰਸ਼ਾਸਨ ਨੇ ਕਿ ਤੁਸੀਂ ਦਸ ਜਿਹੜਾ ਪੰਜਾਬ ਬੰਦ ਆ, ਉਹ ਕਾਲ ਜਿਹੜੀ ਵਾਪਸ ਲਈ ਜਾਵੇ, ਔਰ ਸੰਤ ਸਮਾਜ ਨੇ ਔਰ ਵਾਲਮੀਕੀ ਸੰਗਠਨਾਂ ਨੇ ਉਹ ਕਾਲ ਵਾਪਸ ਲਈ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਡੀ ਸਾਹਿਬ ਨੇ ਕਿ ਮੈਂ ਤੁਹਾਡੇ ਨਾਲ ਚੱਲਾਂਗੀ, ਮੁੱਖ ਮੰਤਰੀ ਦੇ ਨਾਲ ਗੱਲ ਕਰਾਂਗੀ, ਤੁਹਾਡੇ ਡੈਪੂਟੇਸ਼ਨ ਨਾਲ, ਤੁਹਾਡੇ ਜਿੰਨੇ ਵੀ ਸਮਾਜ ਦੇ ਪ੍ਰਤੀਨਿਧੀ ਨੇ ਉਹਨਾਂ ਦੇ ਨਾਲ ਚੱਲਾਂਗੀ ਔਰ ਉੱਥੇ ਸਾਰੇ ਜਿਹੜੇ ਮਸਲੇ ਉਹ ਸ਼ਾਰਟ ਆਊਟ ਕੀਤੇ ਜਾਣਗੇ। ਇਹ ਜਿਹੜੀ ਗੱਲ ਹੈ, ਉਹ ਡੀਸੀ ਸਾਹਿਬ ਨੇ ਲਾਈਵ ਹੋ ਕੇ ਸਾਰੀ ਮੀਡੀਆ ਦੇ ਸਾਹਮਣੇ ਗੱਲ ਆਖੀ ਆ, ਇੰਸ਼ੋਰੈਂਸ ਦਿੱਤਾ ਵਾਲਮੀਕੀ ਸਮਾਜ ਨੂੰ।
ਉਹਦਾ ਕੋਈ ਸਮੇਂ ਨਿਸ਼ਚਿਤ ਹੋਇਆ, ਕੋਈ ਤਰੀਕ ਤੈਅ ਹੋਈ?
ਉਹਨਾਂ ਨੇ ਉਸ ਚਲਦੀ ਮੀਟਿੰਗ ਦੇ ਵਿੱਚ ਦੋ ਹਫ਼ਤਿਆਂ ਦਾ ਟਾਈਮ ਲਿਆ ਸੀ ਡੀਸੀ ਸਾਹਿਬ ਨੇ ਕਿ ਵਿਦਇਨ ਟੂ ਵੀਕਸ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ, ਤੁਹਾਨੂੰ ਕਾਲ ਆਏਗੀ ਔਰ ਤੁਸੀਂ ਆਪਣੀ ਤਿਆਰੀ ਰੱਖੋ।
ਮੈਂ ਬਾਬਾ ਬਲੀਰ ਸਿੰਘ ਗੁਮਟਾਲਾ ਜੀ, ਸਾਰੇ ਸਮਾਜ ਨੂੰ ਬੇਨਤੀ ਕੀਤੀ ਆ ਵੀ ਜਿਹੜਾ ਸਾਡਾ ਜੀਐਮ ਸਾਹਿਬ ਨੂੰ ਬਦਲਿਆ ਗਿਆ ਵਾ, ਉਹਨੂੰ ਉਸੇ ਤਰ੍ਹਾਂ ਲਾਇਆ ਜਾਵੇ। ਔਰ ਚਾਰ ਪੰਜ ਸੰਗਠਨਾਂ ਦੀ ਅੱਜ ਮੀਟਿੰਗ ਹੋਈ ਆ। ਮੈਂ ਇਹਨਾਂ ਦਾ ਇਹ ਚਾਹੁੰਦਾ ਵੀ ਅਸੀਂ ਇਕੱਠੇ ਹੋ ਕੇ ਇੱਕ ਮੋਰਚਾ ਬਣਾ ਕੇ ਸਾਨੂੰ ਲੋੜ ਪੈਣ 'ਤੇ, ਜੇ ਸਾਨੂੰ ਧਰਨੇ ਦੀ ਲੋੜ ਪਏ ਤੇ ਅਸੀਂ ਉਹ ਧਰਨਾ ਲਾ ਸਕੀਏ। ਜਿਹੜਾ ਡੀਸੀ ਸਾਹਿਬ ਨੇ ਸਾਡੇ ਕੋਲ ਸਾਨੂੰ ਟਾਈਮ ਦਿੱਤਾ ਸੀ, ਉਹ ਟਾਈਮ ਦੇ ਮੁਕਾਬਲਾ ਅਜੇ ਤੱਕ ਸਾਨੂੰ ਕੋਈ ਟਾਈਮ ਨਹੀਂ ਲੈ ਕੇ ਦਿੱਤਾ ਮੁੱਖ ਮੰਤਰੀ ਸਾਹਿਬ ਕੋਲ। ਸਾਨੂੰ ਇਹ ਵੀ ਰੋਸ ਆ ਵੀ ਸਾਨੂੰ ਟਾਈਮ ਲੈ ਕੇ ਦਿੱਤਾ ਜਾਵੇ, ਨਹੀਂ ਤਾਂ ਅਗਲੀ ਕਾਰਵਾਈ, ਅਜੇ ਤੇ ਚਾਰ ਪੰਜ ਸੰਸਥਾਵਾਂ ਇਕੱਠੀਆਂ ਹੋਈਆਂ ਵਾ, ਹੋਰ ਸੰਸਥਾਵਾਂ ਕਰਕੇ ਅਗਲੀ ਮੀਟਿੰਗ ਦੇ ਵਿੱਚ ਅਸੀਂ ਇਹ ਨਿਰਣਾ ਲਵਾਂਗੇ ਵੀ ਸਾਨੂੰ ਅਸੀਂ ਸਾਨੂੰ ਧਰਨਾ ਲਾਵਾਂਗੇ ਜਾਂ ਕਿਤੇ ਉੱਚਾ ਪੁਲ ਬੰਦ ਕਰਨਾ ਪਏ ਜਾਂ ਕਿਤੇ ਹੋਰ ਸਾਨੂੰ ਕੁਛ ਕਰਨਾ ਪਵੇ। ਅਸੀਂ ਸਾਰੇ ਸਮਾਜ ਨੂੰ ਨਾਲ ਲੈ ਕੇ ਅਸੀਂ ਬਿਲਕੁਲ ਇਸ ਗੱਲ 'ਚ ਧਰਨੇ ਧਰਨਾ ਲਾਉਣ ਨੂੰ ਮਜਬੂਰ ਹੋਵਾਂਗੇ। ਸਾਡੀ ਬੇਨਤੀ ਇਹੋ ਹੀ ਆ ਵੀ ਅਸੀਂ ਸਰਕਾਰ ਬਣਾਈ ਆ ਤੇ ਸਰਕਾਰ ਬਣਾਈ ਆ ਚੰਗੇ ਕੰਮ ਕਰਨ ਵਾਸਤੇ, ਇਹ ਕਸ ਕਰਕੇ ਨਹੀਂ ਬਣਾਈ ਵੀ ਸਾਡੇ ਜੀਐਮ ਨੂੰ ਬਦਲਿਆ ਜਾਵੇ, ਸਾਡੇ ਹੱਕਾਂ 'ਤੇ ਡਾਕਾ ਮਾਰਿਆ ਜਾਵੇ, ਸਾਡੇ ਸਮਾਜ 'ਤੇ ਠੇਕੇਦਾਰੀ ਸਿਸਟਮ ਲਾਗੂ ਕੀਤਾ ਜਾਵੇ। ਸਭ ਤੋਂ ਜ਼ਿਆਦਾ ਠੇਕੇਦਾਰੀ ਸਿਸਟਮ ਜਿਹੜਾ ਹੋਇਆ ਵਾ, ਇਹ ਸਰਕਾਰ ਦੇ ਵਿੱਚ ਹੋਇਆ ਵਾ। ਸਾਡੇ ਡੀਸੀ ਰੇਟ ਦੇ ਬੰਦੇ ਲੱਗੇ ਸੀ ਜਿਹੜੇ, ਉਹ ਵੀ ਠੇਕੇਦਾਰੀ ਸਿਸਟਮ 'ਚ ਹੋ ਗਏ ਆ। ਇਹਨਾਂ ਨੂੰ ਬੇਨਤੀ ਆ ਵੀ ਇਹ ਸਰਕਾਰ ਸਾਡੇ ਦਲਿਤ ਸਮਾਜ ਵੱਲ ਨਹੀਂ ਵੇਖ ਰਹੀ, ਇਹ ਧਿਆਨ ਕਰੇ, ਨਹੀਂ ਤੇ ਆਉਣ ਵਾਲੇ ਸਮੇਂ 'ਚ ਇਹਦੇ ਨਤੀਜੇ ਜੋ ਬਹੁਤ ਮਾੜੇ ਹੋਣਗੇ। ਜੈ ਵਾਲਮੀਕੀ।
ਜਿਓ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ, ਪਿੰਡ ਨੌਸ਼ਹਿਰਾ, ਭਗਵਾਨ ਵਾਲਮੀਕ ਸੰਘਰਸ਼ ਦਲ ਤੋਂ ਪੰਜਾਬ ਪ੍ਰਧਾਨ। ਜੋ ਅੱਜ ਦੀ ਮੀਟਿੰਗ ਰੱਖੀ ਗਈ ਹੈ ਜੀ, ਅੱਜ ਇੱਕ ਐਕਸ਼ਨ ਕਮੇਟੀ ਬਣਨ ਜਾ ਰਹੀ ਆ, ਜਿਹਦੇ ਵਿੱਚ ਆਪਣੇ ਕੁੱਕੂ ਪ੍ਰਧਾਨ ਜੀ ਗੁਮਟਾਲਾ ਜੀ ਅਤੇ ਆਪਣੇ ਡਾਕਟਰ ਜੈਮਲ ਜੀ, ਇਹ ਜਿਹੜੇ ਆਪਣੇ ਚਾਰ ਪੰਜ ਜਥੇਬੰਦੀਆਂ ਜਿਨ੍ਹਾਂ ਨੇ ਐਕਸ਼ਨ ਕਮੇਟੀ ਬਣੀ ਹੋਈ ਹੈ। ਇਹਦੇ ਵਿੱਚ ਇੱਕ ਮੈਂ ਮੀਡੀਆ ਰਾਹੀਂ ਇਹ ਅਪੀਲ ਕਰਦਾ ਹਾਂ ਵੀ ਜੋ ਖੁਸ਼ਰਾਜ ਜਿਹੜੇ ਜੀ ਐਮ ਸਾਹਿਬ ਸੀ, ਉਹਨਾਂ ਨੂੰ ਜਿਹੜਾ ਵਾ ਦੁਬਾਰਾ ਤੋਂ ਜਿਹੜਾ ਉਹਨਾਂ ਨੂੰ ਲਗਾਇਆ ਜਾਵੇ। ਉਹ ਬਹੁਤ ਵਧੀਆ ਜਿਹੜੇ ਇਨਸਾਨ ਸੀ, ਬਹੁਤ ਵਧੀਆ ਉਹਨਾਂ ਨੇ ਤੀਰਥ 'ਤੇ ਕੰਮ ਕੀਤੇ ਆ। ਬਾਕੀ ਸਾਨੂੰ ਇਹ ਨਹੀਂ ਆਸ ਹੈਗੀ ਵੀ ਜਿਹੜਾ ਕਹਿ ਰਿਹਾ ਕੋਈ ਨਵਾਂ ਲੱਗੇਗਾ ਅਤੇ ਉਹ ਕੋਈ ਚੰਗੇ ਕੰਮ ਕਰੂਗਾ ਜਾਂ ਉਹਨਾਂ ਕੋਲੋਂ ਸੇਵਾ ਸੰਭਾਲੀ ਜਾਊਗੀ। ਜਿਹੜੇ ਇੱਥੇ 'ਤੇ ਨਜਾਇਜ਼ ਜਿਹੜੇ ਉਹ ਰੋਬ ਲੱਗੇ ਆ, ਆਹ ਇਸ ਤਰ੍ਹਾਂ ਆ, ਉਸ ਤਰ੍ਹਾਂ ਕਰਦਾ ਸੀ, ਪਰ ਉਹ ਬਹੁਤ ਵਧੀਆ ਬੰਦਾ ਸੀ ਜਿਹਨੇ ਉਸ 'ਤੇ ਜਗ੍ਹਾ ਦੇ ਉੱਤੇ ਬਹੁਤ ਵਧੀਆ ਜਿਹੜੇ ਕਾਨੂੰਨ ਲਾਗੂ ਕੀਤੇ, ਜਿਹੜੇ ਉੱਥੇ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਜਿਹੜਾ ਇਹ ਚਲਾਉਂਦੇ ਰਹੇ ਆ। ਉਸ ਸੰਬੰਧ ਦੇ ਵਿੱਚ ਇਸ ਆ ਵੀ ਆਪਾਂ ਅਪੀਲ ਕਰਦੇ ਹਾਂ ਪੰਜਾਬ ਸਰਕਾਰ ਅਗਾੜੀ ਵੀ ਜਿਹੜਾ ਇਹ ਖੁਸ਼ਰਾਜ ਜੀ ਨੂੰ ਜਿਹੜਾ ਦੁਬਾਰੇ ਬਹਾਲ ਕੀਤਾ ਜਾਵੇ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।